ਬਹੁਤ ਸੋਹਣਾ ਹੋਣਾ ਤੁਹਾਡੇ ਨਾਲ। ਤੁਸੀਂ ਨਾ ਬਹਿ ਕੇ ਆਪਣੇ ਮਾਲਕ ਦੇ ਅੱਗੇ ਬਸ ਇੰਨਾ ਹੀ ਸੋਚੋ ਕਿ ਮੇਰੇ ਮਾਲਕ ਨੇ ਮੇਰੇ ਲਈ ਬਹੁਤ ਵਧੀਆ ਸੋਚਿਆ, ਤੁਹਾਡੇ ਅੰਦਰ ਆਟੋਮੈਟਿਕਲੀ ਖੁਸ਼ੀ ਆ ਜਾਏਗੀ। ਜੇ ਤੁਹਾਡਾ ਮਨ ਪਰੇਸ਼ਾਨ ਇੱਧਰ ਉੱਧਰ ਭੱਜਦਾ ਵੀ ਹੋਏਗਾ ਨਾ, ਆਪਣੇ ਆਪ ਹੀ ਸਥਿਰ ਹੋ ਜਾਏਗਾ। ਕਿਉਂ? ਕਿਉਂਕਿ ਤੁਸੀਂ ਮਨ ਨੂੰ ਕਹਿ ਤਾ ਕਿ ਮੇਰੇ ਮਾਲਕ ਨੇ ਮੇਰੇ ਨਾਲ ਬਹੁਤ ਵਧੀਆ ਕਰਨਾ, ਤੇ ਮਨ ਉਸੇ ਚੀਜ਼ ਨੂੰ ਤੁਹਾਡੇ ਅੰਦਰ ਰਿਪੀਟ ਕਰਦਾ ਰਹੇਗਾ। ਤੁਹਾਡੇ ਸਰੀਰ ਨੂੰ ਪਤਾ ਹੋਏਗਾ ਕਿ ਹਾਂ, ਇਹਦਾ ਗੁਰੂ ਸਾਂਭਣ ਦਿਆ ਇਹਨੂੰ, ਇਹਨੂੰ ਆਪਾਂ ਬਿਮਾਰ ਨਹੀਂ ਪਾ ਸਕਦੇ, ਇਹਦੇ ਤੇ ਸੋਚਾਂ ਦਾ ਬੋਝ ਨਹੀਂ ਪਾ ਸਕਦੇ। ਤੇ ਜੇ ਇਹੋ ਹੀ ਆਪਾਂ ਬਾਰ-ਬਾਰ ਇਹ ਕਹਿਣਾ ਸ਼ੁਰੂ ਕਰ ਦਈਏ ਕਿ ਰੱਬ ਨੇ ਮੇਰੇ ਨਾਲ ਨਹੀਂ ਵਧੀਆ ਕਰਨਾ, ਮੈਂ ਤਾਂ ਇੰਨਾ ਮੰਨਦਾ, ਮੇਰੇ ਨਾਲ ਫੇਰ ਵੀ ਨਹੀਂ ਵਧੀਆ ਹੋਣ ਦਿਆ, ਮੇਰੇ ਨਾਲ ਚੰਗਾ ਕਰਦਾ ਹੀ ਨਹੀਂ ਪਿਆ ਰੱਬ ਕੁਛ ਵੀ, ਤੇ ਫਿਰ ਇਹੋ ਚੀਜ਼ਾਂ ਘੁੰਮਣੀਆਂ ਤੁਹਾਡੇ ਅੰਦਰ। ਤੇ ਨਤੀਜਾ ਤੁਹਾਨੂੰ ਪਤਾ ਹੀ ਹੈ, ਜਿੰਨੀਆਂ ਵੀ ਟੈਨਸ਼ਨਾਂ, ਜਿੰਨੀਆਂ ਵੀ ਸਟ੍ਰੈਸ ਹੈ ਨਾ ਅੱਜ ਦਿਮਾਗ 'ਚ, ਇਹ ਇਹੋ ਹੀ ਚੀਜ਼ਾਂ ਕਾਰਨ ਹੈ। ਪਤਾ ਤੁਹਾਨੂੰ ਵੀ ਹੈ ਅੰਦਰੋਂ ਕਿ ਕੰਟਰੋਲ ਤੁਸੀਂ ਕਿਸੇ ਚੀਜ਼ ਨੂੰ ਨਹੀਂ ਕਰ ਸਕਦੇ, ਇੱਕ ਸਾਹ ਨੂੰ ਨਹੀਂ ਕੰਟਰੋਲ ਕਰ ਸਕਦੇ ਤੁਸੀਂ। ਜੇ ਲਿਖਿਆ ਹੈ ਨਾ ਕਿ ਅਗਲਾ ਸਾਹ ਨਹੀਂ ਲੈਣਾ, ਤੇ ਜਾਣਾ ਹੀ ਪੈਣਾ ਦੁਨੀਆ ਛੱਡ ਕੇ। ਸੋ ਐਡੇ ਵੱਡੇ